ਇੰਚ ਜੀ। ਇਹ ਇਹ ਮੋਰੀ ਰੱਖਿਆ ਆ, ਮੋਰੀ ਵੀਹ ਇੰਚ ਰੱਖੋ ਜੀ।
ਹੈਗੀ।
ਓ ਫੇਰ ਉਹ
ਕਿੰਨੀ ਰੱਖੀ ਦੱਸੋ? ਇਹ ਤੇ ਸਾਡੇ ਜਾਂਚ ਕਿਉਂ ਨਹੀਂ ਹੈ?
ਤੁਹਾਨੂੰ ਜਾਚ ਹੀ ਨਹੀਂ ਆ।
ਤੁਸੀਂ ਦੱਸੋ।
ਨਹੀਂ ਜਾਚ ਹੈਗੀ ਤੁਹਾਨੂੰ।
ਹੈਗੀ ਹੈ ਜਾਂਚ ਦੀ, ਦੱਸੋ ਕਿੰਨੀ ਰੱਖਣੀ ਆ, ਦੱਸੋ ਤੁਸੀਂ।
ਐਡੇ ਥੋੜੀ ਕੱਪੜੇ ਇੰਨੇ ਕਿੱਥੇ ਸੀਂਦੇ ਰਹੇ ਜੇ?
ਸੋਲਾਂ ਰੱਖੀਏ, ਅਠਾਰਾਂ ਰੱਖੀਏ, ਬਾਰਾਂ ਰੱਖੀਏ, ਤੇਰਾਂ ਰੱਖੀਏ, ਕਿੰਨੀ ਰੱਖੀਏ?
ਹਾਂ, ਨਹੀਂ, ਇੰਨੀ ਥੋੜੀ।
ਇੰਨੀ ਰੱਖ ਦਈਏ।
ਹਾਂ, ਠੀਕ ਆ।
ਇਹ ਇਹ ਦਸ ਇੰਚ, ਦਸ ਇੰਚ ਮੋਰੀ। ਮੈਂ ਹਰ ਚੀਜ਼ ਨੂੰ ਨਾ ਡਬਲ ਲੈਣਾ ਨਾ, ਤੁਸੀਂ ਇਹ ਚੀਜ਼ ਨੂੰ ਸਮਝੋ।
ਹਾਂ।
ਲੰਬਾਈ।
ਹਾਏ, ਕੋਈ ਟੇਲਰ ਵੀ ਨਹੀਂ ਲੱਭਾ। ਆ ਸ਼ਦਾਈ ਜਿਹਾ ਟੇਲਰ ਪੱਲੇ ਪਿਆ ਈ। ਹੁਣ ਕੀ ਕਰਾਂ, ਕੰਮ ਤੇ ਕਰਾਉਣਾ ਹੀ ਪੈਣਾ। ਵੇਖਾਂ ਬੈਠਾ ਆਰਾਮ ਨਾਲ ਕਿ ਕੋਈ ਕੰਮ ਕੁੰਮ ਵੀ ਇਹਨੇ ਕੱਢਿਆ। ਵਾਹ, ਵੈਰੀ ਗੁੱਡ। ਇਹ ਮਾਪ ਕਿੰਨੇ ਲਿਖਿਆ ਹੈ? ਕਿੰਨੇ ਮਾਪ ਲਿਆ ਵੈਸੇ?
ਮਾਂ ਪਹਿਲਾਂ ਵੀ ਲਿਖਿਆ ਤਾਂ ਲਿਖਿਆ ਮੈਂ।
ਮੈਂ ਲਿੱਤਾ, ਲਿਖਿਆ ਇਹਨਾਂ ਨੇ।
ਆਂਟੀ ਜੀ, ਤੁਹਾਨੂੰ ਪਤਾ ਉਹ ਨਵੇਂ ਹੈਗੇ ਤੇ ਕਮ ਸੇ ਕਮ ਤੁਸੀਂ ਮਾਪ ਲਵੋ ਨਾ।
ਆਹ ਹੈ ਤੇ ਮੈਂ ਤੇ ਕਹਿ ਲਿਆ ਜੋ ਟੇਲਰ ਦਾ ਕਾਹਦਾ ਨਹੀਂ ਹੁੰਦਾ, ਮੈਨੂੰ ਥੋੜੀ ਪਤਾ ਸੀ। ਦੱਸ ਕੀ ਹੋਇਆ ਹੈ?
ਆਪਾਂ ਨੂੰ ਆਪਾਂ ਨੂੰ ਦੇਖਿਆ ਪਰਖਿਆ, ਮਾਪ ਗਲਤ ਹੋਇਆ।
ਹਾਂ, ਕੀ ਲਿਖਿਆ ਹੋਇਆ ਦੱਸ?
ਮਾਪ ਗਲਤ ਹੋ ਗਿਆ ਨਾ, ਸਾਰਾ ਸੂਟ ਦਾ ਬੇੜਾ ਗਰਕ ਹੋ ਜਾਣਾ।
ਸਾਰਾ ਹੀ
ਕੀ ਗਲਤ ਲਿਖਿਆ?
ਕੀ ਲਿਖਿਆ ਬੜਾ ਦੱਸ ਤੇ ਸਹੀ, ਬੋਲ ਤੇ ਸਹੀ।
ਬੋਲਾਂ
ਹਾਂ।
ਕੰਮ ਕੀ ਕਰਨ ਦੇਣਾ, ਇਹ ਤੋਂ ਚੰਗਾ ਤੇ ਮੈਂ ਐਵੇਂ ਮੈਨੂੰ ਨਾ ਲੈ ਕੇ ਆਂਦੀ, ਇਕੱਲੀ ਕੰਮ ਕਰਦੀ ਰਹਿੰਦੀ।
ਆਂਟੀ, ਮੇਰੀ ਗੱਲ ਸੁਣੋ।
ਉਹ ਵਧੀਆ ਹੋਇਆ ਨਾ।
ਮੈਡਮ ਨੂੰ ਥੱਲੇ ਲਾ ਕੇ ਰੱਖੀਦਾ ਹੁੰਦਾ ਹੈ।
ਹੂੰ।
ਹਾਂ।
ਲੱਗਦਾ ਤੁਸੀਂ ਪੈਸੇ ਲੈਣੇ ਹੋਣਗੇ ਇਹਨਾਂ ਕੋਲ, ਦੇਣੇ ਨਹੀਂ ਹੋਣਗੇ।
ਨਹੀਂ ਨਹੀਂ, ਮੈਂ ਤੇ ਲੈਣੇ ਹੀ ਲੈਣੇ ਹੁੰਦੇ ਨੇ, ਤੈਨੂੰ ਪਤਾ ਮੈਂ ਰੋਜ਼ ਦੇ ਰੋਜ਼ ਲੈਣੇ ਹੁੰਦੇ ਪਏ ਨੇ।
ਤੇ ਮੈਂ ਜਦੋਂ ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ।
ਹਾਂ।
ਹੁਣ ਆਪਾਂ ਮੈਂ ਤੁਹਾਨੂੰ ਸਾਰੇ ਰਸਤੇ ਦੱਸਾਂਗਾ।
ਅੱਛਾ।
ਮੈਡਮ ਹਜ਼ਾਰ ਰੁਪਏ ਦੇਣ ਨੂੰ ਤਿਆਰ ਹੋ ਗਈ ਕਿ ਨਹੀਂ ਹੋ ਗਈ ਹੈ ਨਾ?
ਹਾਂ।
ਮੈਂ ਕਿਹਾ ਜੀ ਕੁਛ ਨਹੀਂ ਕੀਤਾ।
ਹਾਂ।
ਫਿਰ ਉਹ ਮੇਰੀ ਭਲਵਾਨਸਰੀ ਹੈਗੀ ਆ ਕਿ ਮੈਂ ਕਿਹਾ ਮੈਂ ਸ਼ਾਮੀ ਲਵਾਂਗਾ।
ਚੱਲ।
ਤੁਸੀਂ ਮੇਰੇ ਸਾਥ ਦੋ ਚਾਰ ਹਜ਼ਾਰ ਰੁਪਏ ਲੈਣਾ ਹੀ ਹੋਏਗਾ।
ਮੈਂ ਲੈਣਾ ਲੈਣਾ, ਮੇਰਾ ਪਤਾ ਸਲਵਾਰਾਂ ਦਾ ਪਤਾ ਕਿੰਨੇ ਪੈਸੇ ਇਕੱਠੇ ਹੋਏ ਹੋਣੇ ਮੇਰੇ।
ਹਾਂ, ਤੇ ਅੱਜ ਤੋਂ ਬਾਅਦ ਅੱਜ ਤੋਂ ਬਾਅਦ ਤੁਸੀਂ ਵੀ ਇਹਨਾਂ ਕੋ ਇਹਨਾਂ ਨੂੰ ਦੇਣਾ ਹੀ ਹੋਏਗਾ।
ਹਾਂ।
ਜੇ ਮੇਰੇ ਤਰੀਕੇ ਨਾਲ ਚੱਲੋਗੇ ਤੇ ਲੈਣਾ ਨਹੀਂ ਹੋਏਗਾ। ਪਹਿਲੇ ਆਪਣੇ ਪੈਸੇ ਤੁਹਾਡੇ ਵੀ ਕਢਵਾਵਾਂਗਾ ਨਾਲ।
ਚੱਲ ਠੀਕ ਆ, ਠੀਕ ਆ, ਚੱਲ ਠੀਕ।
ਠੀਕ ਹੈ, ਸਮਝ ਗਏ ਕਿ ਨਹੀਂ?
ਆਹੋ।
ਬਸ ਮੇਰੀ ਸਾਈਡ ਲੈਣੀ ਤੁਸੀਂ।
ਮੈਨੂੰ ਮੈਨੂੰ ਪਤਾ ਕਿ ਰੋਜ਼ ਲਾਰਾ ਲਾ ਦਿੰਦੀ, ਮੈਨੂੰ ਰੋਜ਼ ਕਹਿ ਦਿੰਦੀ ਹੈ ਮੈਂ ਕੱਲ ਦਿੰਦੀ ਹਾਂ, ਕੱਲ ਦਿੰਦੀ ਹਾਂ।
ਮੇਰੀ ਸ- ਮੈਨੂੰ ਤੁਹਾਨੂੰ ਤਰੀਕੇ ਦੱਸਾਂਗਾ।
ਹਾਂ ਬਸ। ਹਾਂ।
ਤੁਸੀਂ ਪੈਸਾ ਲਿੱਤਾ ਅੱਜ ਕੋਈ?
ਵੀ ਜਦ ਨਾ ਮੈਂ ਤਾਂ ਕੰਮ ਸੀ ਮੈਂ ਪਹਿਲਾਂ ਮੇਰੀ ਗੱਲ ਸੁਣ, ਮੈਂ ਤਿੰਨ ਚਾਰ ਸੌ ਦਾ ਸੀ ਦਿੱਤੀਆਂ ਸੀ।
ਮੈਡਮ ਕਹਿੰਦੀ ਵੀ ਪੰਜ ਸੌ ਲਿੱਤਾ। ਉਹ ਕਹਿੰਦੇ ਅੱਛਾ ਅੱਛਾ, ਚਲੋ ਅੱਜ ਮੈਂ ਲਿੱਤੇ ਨਾ, ਕੱਲ ਹਜ਼ਾਰ ਰੁਪਏ ਤੁਹਾਨੂੰ ਦਵਾਵਾਂਗਾ।
ਆਹੋ। ਆਹ। ਆਹ, ਚੱਲ ਠੀਕ ਹੈ, ਠੀਕ ਹੈ। ਮੈਂ ਹਾਂ ਹਾਂ, ਚੱਲ ਠੀਕ ਹੈ, ਠੀਕ ਹੈ।
ਠੀਕ ਹੈ, ਬਸ ਮੇਰੇ ਤਰੀਕੇ ਨਾਲ ਤੁਰਨਾ ਤੁਸੀਂ ਕਿ ਅੱਜ ਮੈਂ ਹਜ਼ਾਰ ਲੈ ਲਿਆ, ਦੋ ਦਿਨ ਹਟ ਗਏ, ਇੱਕ ਦਿਨ ਛੱਡ ਗਿਆ, ਮੈਂ ਆਪਣੇ ਪੈਸੇ ਲਈ ਜਾਣੇ ਨਾਲ, ਉਲਟਾ ਹਜ਼ਾਰ ਦੋ ਹਜ਼ਾਰ ਐਡਵਾਂਸ ਮੇਰਾ ਚੱਲਦਾ ਹੋਏਗਾ। ਐਂਡ ਕੀ ਹੋਏਗਾ ਕਿ ਇਹ ਮੈਨੂੰ ਛੱਡ ਸਕਦੇ ਆ, ਮਤਲਬ ਕਿ ਮੈਂ ਇਹਨਾਂ ਨੂੰ ਛੱਡ ਸਕਦਾ ਵਾਂ, ਇਹ ਨਹੀਂ ਮੈਨੂੰ ਛੱਡ ਸਕਦੇ, ਤੇ ਮੈਂ ਪੈਸੇ ਦੇਣੇ ਹੁੰਦੇ।
ਚੱਲ ਚੱਲ ਠੀਕ ਹੈ। ਉਹਦੇ ਪੈਸੇ ਰੱਖੇ ਹੁੰਦੇ ਆ।
ਹਾਂ,
ਹਾਂ, ਚੱਲ ਠੀਕ ਹੈ, ਕੋਈ ਗੱਲ ਨਹੀਂ।
ਤੁਸੀਂ ਸਮਝਿਆ ਕਰੋ।
ਚੱਲ ਕੋਈ ਨਹੀਂ, ਕੱਲ ਮੈਂ ਵੀ ਆ ਠੀਕ ਆ ਫਿਰ।
ਇਹ ਮੈਡਮ ਆਪਣੀ ਸਥਾਨ ਕਮਾਈ ਇੰਨੀ ਕਰਦੀਆਂ ਮੋਟੀ, ਸਾਨੂੰ ਕੀ ਦਿੰਦੀਆਂ?
ਹਾਂ। ਹਾਂ, ਕੁਛ ਵੀ ਨਹੀਂ ਸਾਡੇ ਪੱਲੇ ਤੇ, ਕੁਛ ਵੀ ਨਹੀਂ ਪੱਲੇ।
ਜੇ ਪੰਜ ਸੌ ਸਵਾਈ ਲੈਂਦੇ, ਸਾਨੂੰ ਦੋ ਸੌ ਦਿੰਦੀਆਂ, ਤਿੰਨ ਸੌ ਕਮਾਈ ਆਪਣੀ।
ਦੋ ਸੌ ਸਾਰਾ ਦਿੰਦੀਆਂ ਆਪਣੀ ਕਮਾਈ।
ਕੰਮ ਅਸੀਂ ਕਰੀਏ, ਮਿਹਨਤ ਅਸੀਂ ਮਾਰੀਏ ਤੇ ਕਮਾਈਆਂ ਕਰਦੀਆਂ ਇਹ।
ਹਾਂ। ਕਮਾਈਆਂ ਇਹ ਕਰਦੀਆਂ ਨੇ।
ਠੀਕ ਹੈ ਨਾ?
ਹਾਂ ਉਹ।
ਕਿੱਥੇ ਗਏ? ਲੱਗ ਜਾ ਕਿਤੇ ਨਹੀਂ ਗਏ ਕਿਤੇ?
ਨਹੀਂ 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 ਨਹੀਂ, ਉਹ ਅੰਦਰ ਅੰਦਰ ਗਈ ਹੋਈ ਹੈ, ਅੰਦਰ ਗਈ ਚਾਹ ਬਣਾਉਣ ਗਈ।
ਅੰਦਰ ਅੰਦਰ ਗਏ ਮੈਂ ਹਨਾ। ਬਸ ਇਹ ਤੁਸੀਂ ਸਮਝਣਾ ਬਸ ਚੀਜ਼ ਨੂੰ।
ਹਾਂ। ਹਾਂ, ਚੱਲ ਚੱਲ ਠੀਕ ਹੈ, ਠੀਕ।
ਮੈਂ ਜਦੋਂ ਮੈਂ ਜਿਹੜੀ ਪਿਛਲੀ ਮੈਡਮ ਦਾ ਅਜੇ ਤੱਕ ਦੇਣਾ ਪੰਦਰਾਂ ਹਜ਼ਾਰ ਰੁਪਈਆ।
ਅੱਛਾ।
ਉਹ ਪੰਦਰਾਂ ਸਾਲ ਹੋ ਗਏ, ਪੰਦਰਾਂ ਸਾਲ ਪਹਿਲਾਂ ਮੈਂ ਉਹਦੇ ਕੋਲ ਪੈਸੇ ਲਿੱਤੇ ਸੀਗੇ, ਅਜੇ ਤੱਕ ਨਹੀਂ ਮੈਂ ਦਿੱਤੇ।
ਅੱਛਾ। ਹੂੰ।
ਕਿਸ ਤਰ੍ਹਾਂ ਦੇਣੇ ਆ? ਉਹਨੇ ਆਪੇ ਮੈਨੂੰ ਕਹਿੰਦੀ ਜਾ ਭਰਾ ਤੂੰ ਜਾ।
ਹਾਂ।
ਉਹ ਮੈਂ ਫਿਰ ਕੰਮ ਹੀ ਚੇਂਜ ਕਰਤਾ। ਮੈਂ ਕਿਹਾ ਹੀਰੋ ਦੀ ਸਿਰ ਪੀੜ ਹੋਇਆ ਉਹਦੀ, ਇੱਥੋਂ ਖੁੱਲਾ, ਇੱਥੋਂ ਭੀੜਾ ਆ। ਫੇਰ ਮੈਡਮ ਨੇ ਮੇਰਾ ਕੰਮ ਚੰਗਾ ਭਲਾ ਮੇਰਾ ਕੰਮ ਕਰਦਾ, ਮੈਨੂੰ ਲਾਲਚ ਦੇ ਦਿੱਤਾ ਨੇ, ਤੁਹਾਨੂੰ ਇੰਨੀ ਕਮਾਓਗੇ, ਹਜ਼ਾਰ ਕਮਾਓਗੇ, ਪੰਦਰਾਂ ਸੌ ਕਮਾਓਗੇ।
ਹੂੰ।
ਇਹ ਲਾਲਚ ਦੇ ਕੇ ਮੇਰੀ ਘਰ ਦੇ ਨੂੰ ਕਹਿੰਦੀ ਤੇ ਤੁਸੀਂ ਆ ਜਾਓ। ਮੇਰੇ ਘਰ ਦੇ ਕਹਿੰਦੀ ਜਾਓ, ਇੱਥੇ ਤੁਸੀਂ ਪੰਜ ਸੌ ਚਾਰ ਸੌ ਰੁਪਏ ਦਿਹਾੜੀ ਕਮਾਉਂਦੇ ਪਏ ਹੋ, ਉੱਥੇ ਤੁਹਾਨੂੰ ਹਜ਼ਾਰ ਪੰਦਰਾਂ ਸੌ ਰੁਪਏ ਕਮਾਈ ਪੈਸੇ ਮਿਲਣਗੇ।
ਆਹੋ, ਤੇ ਕੋਈ ਗੱਲ ਨਹੀਂ ਫਿਰ।
ਮੈਂ ਇਸ ਲਾਲਚ ਨਾਲ ਆ ਗਿਆ। ਮਿਲਦੇ ਮਿਲਣਗੇ ਨਾ, ਮੈਨੂੰ ਪਤਾ ਮਿਲਣਗੇ। ਜੇ ਅੱਜ ਸਲੋ ਜਿੰਨੇ ਜਿੰਨੇ ਪੈਸੇ ਤੁਸੀਂ ਸਲਵਾਰਾਂ ਲੈਂਦੇ, ਮੈਂ ਦਸ ਦਸ ਰੁਪਏ ਹੋਰ ਤੁਹਾਡੇ ਵਧਵਾ ਦੇਣੇ, ਵੇਖ ਲੈਣਾ, ਆਪਣੇ ਵੀ ਵਧਾਵਾਂਗਾ।
ਮਿਲਣਗੇ ਮਿਲਣਗੇ, ਉਹ ਸ਼ਾਮ ਨੂੰ ਵਧੀਆ ਵਧੀਆ ਕਰਕੇ। ਅੱਛਾ, ਚੱਲ ਠੀਕ ਹੈ।
ਠੀਕ ਹੈ, ਚਲੋ ਮੈਡਮ, ਮੈਡਮ ਜੀ ਉਹ ਲਿਆਓ ਜਲਦੀ ਕਰਕੇ ਕਟਿੰਗ, ਅਸੀਂ ਵੀ ਦਿਹਾੜੀ ਧੂੜੀ ਪਾ ਲਈਏ ਕੋਈ।
ਆਹੋ, ਚੱਲ। ਆਹੋ।
ਰੂਲ ਹੈਗਾ ਸਾਡੀ ਬੁਟੀਕ ਦਾ, ਬਾਰ ਬਾਰ ਮੈਨੂੰ ਸਮਝਾਉਣਾ ਨਾ
ਹਾਂਜੀ ਹਾਂਜੀ ਜੀ,
ਹਾਂਜੀ।
ਪਵੇ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ
ਆ ਦੇ ਗਏ ਸਰ ਸੂਟ ਤਿੰਨ ਆਈ।
ਅੱਛਾ, ਤੁਸੀਂ ਆਏ ਸੀ ਸੂਟ ਦੇਣ?
ਮੈਂ ਹਾਂਜੀ, ਮੈਂ ਤੇ ਤੁਹਾਡਾ ਨਾਂ ਬੜਾ ਸੁਣਿਆ ਸੀਗਾ ਤੇ
ਅਤੇ ਨਾ ਸੁਣਿਆ ਤੇ ਸਹੀ ਸੁਣਿਆ ਤੁਸੀਂ ਸਾਡਾ ਨਾਂ, ਇਹ 'ਚ ਕਿਹੜੀ ਸ਼ੱਕ ਵਾਲੀ ਗੱਲ ਹੈ?
ਹਾਂ, ਤੇ ਸੂਟ ਪਰ ਕਿਸੇ ਕੰਮ ਦੇ ਨਹੀਂ ਮੈਨੂੰ ਜਾਪਦੇ ਸੀਣੇ, ਚੰਗੇ ਨਹੀਂ ਸੀਣੇ ਇਹਨਾਂ। ਦੇ ਦਿਓ ਸੂਟ, ਮੈਂ ਨਹੀਂ ਸਵਾਉਣੇ ਤੁਹਾਡੇ ਕੋਲ।
ਕਿਉਂ ਚੰਗ ਕਿਉਂ
ਸਹੀ ਨਹੀਂ ਸੀਣੇ ਤੁਸੀਂ।
ਕਿਉਂ ਨਹੀਂ ਸੀਨੇ ਸਹੀ? ਸਹੀ ਦੱਸੋ
ਦੇ ਦਿਓ ਤੁਸੀਂ ਮੈਨੂੰ ਸੂਟ ਦਿਓ।
ਦੋ ਜਵਾਬ ਦੋ ਉਹਨਾਂ ਨੂੰ, ਦੋ ਆਪੇ।
ਹਾਂ, ਨਹੀਂ ਸੀ ਨਾਂ ਸੁਣਿਆ ਤੁਹਾਡਾ, ਪਰ ਕੰਮ ਨਹੀਂ ਤੁਹਾਡਾ ਚੰਗਾ ਹੈਗਾ।
ਕਿਉਂ ਨਹੀਂ ਸੀਨੇ ਭੈਣ ਜੀ, ਸਹੀ ਦੱਸੋ ਨਾ। ਇੱਕ ਉਹ ਤੇ ਕਰਕੇ ਵੇਖਾਂਗੇ ਫੇਰ ਨਾ
ਉਹ ਤੇ
ਹਾਂ
ਇੱਕ।
ਹਾਲੇ ਮੈਡਮ ਜੀ ਤੁਹਾਨੂੰ ਕੰਮ ਸੂਟ ਸੀ ਸੀ।
ਹਾਂ ਮੈਡਮ ਜੀ, ਮੈਂ ਤੁਹਾਡੇ ਕੋਲ ਤੁਹਾਡੇ ਕਰਕੇ ਆਈ।
ਆਹੋ, ਤੁਸੀਂ ਮੰਨਿਆ ਮੇਰੇ ਕਰਕੇ ਆਏ ਹੋ, ਅੱਗੇ ਵੀ ਤੁਹਾਡੇ ਰਿਸ਼ਤੇਦਾਰਾਂ ਦੇ ਸੂਟ ਸੀ ਕੇ ਦਿੱਤੇ ਆ ਮੈਂ, ਚੰਗੇ ਭਲੇ ਸੀਤੇ ਆ, ਇਹਦੇ 'ਚ ਕੋਈ ਖਰਾਬੀ?
ਹਾਂ, ਨਹੀਂ, ਮੈਂ ਸਵਾਉਣੇ ਨਹੀਂ, ਤੁਸੀਂ ਮੈਨੂੰ ਕੱਪੜਾ ਦੇ ਦਿਓ ਮੇਰਾ।
ਐਡੀ ਕਿਹੜੀ ਗੱਲ ਹੋ ਗਈ
ਨਾ ਨਾ, ਮੈਂ ਸਵਾਉਣੇ ਨਹੀਂ, ਤੁਸੀਂ ਦਿਓ।
ਯਾਰ, ਐਡੀ ਕਿਹੜੀ ਮੈਂ ਸੀ ਕੇ ਦੇਵਾਂਗੀ ਤੁਹਾਨੂੰ, ਵਧੀਆ ਸੀ ਕੇ। ਤੁਹਾਨੂੰ ਜਲਦੀ ਚਾਹੀਦਾ ਨਾ, ਮੈਂ ਕੱਲ੍ਹ ਹੀ ਦੇ ਦਾਂਗੀ।
ਨਹੀਂ, ਮੈਂ ਨਹੀਂ ਸਵਾਉਣੇ ਤਾਂ ਤੁਸੀਂ ਸੀਣੇ ਤੇ ਸੀ ਕੇ ਦਿਓ, ਉਹਨਾਂ ਕੋਲ ਨਹੀਂ ਮੈਂ ਸਵਾਉਣੇ। ਬਸ ਮੈਨੂੰ ਚੰਗੇ ਨਹੀਂ ਲੱਗੇ ਉਹ।
ਚਲੋ ਤੁਸੀਂ ਸੀ ਦੇਣਾ,
ਆਹੋ,
ਹਾਂ
ਚਲੋ ਮੈਂ ਸੀ ਦਾਂਗੀ, ਤੁਸੀਂ ਬੇਫਿਕਰ ਹੋਵੋ।
ਚਲ ਐ ਸੀ ਲੈ ਤੂੰ, ਕੋਈ ਗੱਲ ਨਹੀਂ।
ਹਾਂ,
ਅੱਗੇ ਤੁਹਾਡੇ ਰਿਸ਼ਤੇਦਾਰਾਂ ਦੇ ਸੂਟ ਸੀਤੇ ਆ ਨਾ, ਕਦੀ ਕੋਈ ਲਾਂਭਾ ਥੋੜੀ ਆਇਆ? ਆਇਆ ਲਾਂਭਾ? ਤੁਸੀਂ ਦੱਸੋ।
ਨਹੀਂ, ਮੈਨੂੰ ਲੱਗਦੇ ਨੀ ਚੰਗੇ ਸੀਣੇ, ਮੈਂ ਕਿਉਂ ਸਵਾਵਾਂ ਤੁਹਾਡੇ ਕੋਲ?
ਉਹ ਨਾ ਅਸਲ ਵਿੱਚ ਟੇਲਰ ਨੂੰ ਪਤਾ ਨਹੀਂ ਸੀ ਨਾ ਕਿਹਦਾ ਨਾਪ ਲੈਣਾ, ਤਰੀਕੇ ਨਾਲ ਨਹੀਂ ਲਿਆ ਗਿਆ।
ਉਹ ਕੋਈ ਝੱਗਾ ਲੰਮਾ ਹੀ, ਕੋਈ ਪਹੁੰਚਾ ਲੰਮਾ ਹੀ, ਕੋਈ ਕੋਈ ਹੈ ਸਹੀ ਨਹੀਂ ਸੀ ਜਾਪਦੇ, ਮੇਚਾ ਨਹੀਂ ਸਹੀ ਲੈਣ ਡਿਆ ਤੇ ਸੀਣੇ ਉਹਨੇ ਕਿੱਥੋਂ ਚੰਗੇ।
ਤੁਸੀਂ ਮੇਚਾ ਨਹੀਂ ਸਹੀ ਲਿਆ ਇਹਨਾਂ ਦਾ?
ਸਹੀ ਦਿੱਤਾ ਫਿਰ ਜਿਸ ਤਰ੍ਹਾਂ ਇਹਨਾਂ ਨੇ ਉਸ ਤਰ੍ਹਾਂ ਹੀ ਮੈਂ ਕਿਹਾ ਚਲੋ ਹੋ ਜਾਏਗਾ।
ਕੋਈ ਬਾਂਹ ਇੱਥੋਂ ਤੀਕਰ, ਕੋਈ ਪਹੁੰਚਾ ਇੱਥੋਂ ਤੀਕਰ ਹੀ, ਕਮੀਜ਼ ਇੰਨਾ ਹੀ ਨਹੀਂ ਸਹੀ ਹੈਗੇ। ਮੈਂ ਨਹੀਂ ਸਵਾਉਣੇ, ਮੈਂ ਚੱਲੀ, ਲਿਆ ਕੇ ਦਿਓ ਕੱਪੜੇ।
ਮੈਂ ਕਿਹਾ ਬੇਫਿਕਰ ਰਹੋ, ਤੁਸੀਂ ਘਰ ਜਾਓ ਤੇ ਨਾ ਤੁਸੀਂ, ਮੈਂ ਤੁਹਾਨੂੰ ਕਿਹਾ ਮੈਂ ਖੁਦ ਸੀਵਾਂਗੀ, ਉਹਨਾਂ ਕੋਲ ਨਹੀਂ ਸਵਾਂਦੀ ਸੂਟ ਤੁਹਾਡੇ, ਮੈਂ ਆਪੇ ਸੀ ਲਾਂਗੀ।
ਤੁਸੀਂ ਤੁਸੀਂ ਇਸ ਤਰ੍ਹਾਂ ਕਰੋ, ਨਾਪ ਵਾਲੀ ਸ਼ਰਟ ਇਹਨਾਂ ਨੂੰ ਇੱਕ ਦੇ ਜਾਓ, ਇੱਕ ਸੂਟ ਜਿਹੜਾ ਤੁਹਾਨੂੰ ਪ੍ਰੋਪਰ ਫਿਟਿੰਗ ਦਾ ਹੈਗਾ ਹੈ ਨਾ, ਉਹ ਇਹਨਾਂ ਨੂੰ ਦੇ ਜਾਓ ਤੁਸੀਂ, ਠੀਕ ਹੈ।
ਆਹੋ, ਉਹ ਦੇ ਦਿਓ, ਠੀਕ ਹੈ। ਚਲੋ ਮੈਨੂੰ ਫੜਾਏ ਨਾ ਫਿਰ। ਚਲੋ ਸਬਜ਼ੀ ਤੇ ਬਣ ਗਈ ਹੈ। ਧਰਨ ਦਾ ਇੰਨਾ ਜੱਬ ਨਹੀਂ ਹੁੰਦਾ ਜਿੰਨਾ ਕਿ ਇਹਨੂੰ ਕੱਟਣ ਦਾ ਹੁੰਦਾ। ਮੈਂ ਤੇ ਕਹਿੰਦੀ ਹਾਂ ਸਬਜ਼ੀਆਂ ਨਾ ਕੱਟੀਆਂ ਕਟਾਈਆਂ ਮਿਲ ਜਾਣ, ਮੇਰਾ ਕਿੰਨਾ ਟਾਈਮ ਬਚ ਜਾਏ। ਜਿੰਨੀ ਦੇਰ 'ਚ ਮੈਂ ਸਬਜ਼ੀਆਂ ਕੱਟਣੀਆਂ ਹੁੰਦੀਆਂ, ਓਨੀ ਦੇਰ 'ਚ ਤੇ ਮੈਂ ਦਸ ਸੂਟ ਹੀ ਕੱਟ ਲਵਾਂ, ਕਿੰਨੀ ਦਿਹਾੜੀ ਮੇਰੀ ਪਈ ਹੈ। ਮੈਂ ਤੇ ਸ਼ਦੈਣ ਹੈਗੀ ਹਾਂ, ਐਵੇਂ ਸਬਜ਼ੀਆਂ ਕੱਟਦੀ ਰਹਿੰਦੀ। ਇੰਝ ਕਰਦੀ ਹਾਂ, ਕੋਈ ਨਾ ਕੋਈ ਨਾ ਸਬਜ਼ੀ ਕੱਟਣ ਵਾਲੀ ਲੱਭਦੀ ਹਾਂ।
ਚਲੋ ਪੱਖੇ ਥੱਲੇ ਬੈਠੀ ਹੈ, ਗਰਮੀ ਬੜੀ। ਉਹ ਮਾਸਟਰ ਜੀ, ਮਾਸਟਰ
ਹਾਂਜੀ। ਉਹ ਆਂਟੀ ਕਹਿੰਦੇ ਵੀ ਗਰਮੀ ਬੜੀ ਬਾਹਰ ਹੈਗੀ ਹੈ ਤੇ ਅੰਦਰ ਆਓ। ਮਸ਼ੀਨ ਵੀ ਡਾਹਤੀ ਵੇਖੋ, ਅੰਦਰ ਰੱਖਣਾ ਸਮਾਨ, ਅੰ- ਅੰਦਰ ਕਰਨਾ।
ਕਮ ਨਹੀਂ, ਕਮ ਸੇ ਕਮ ਪੁੱਛੋ ਤੇ ਸਹੀ, ਬੁਟੀਕ ਮੇਰੀ ਕਿ ਆਂਟੀ ਦੀ ਹੈ? ਤੁਸੀਂ ਮੇਰੇ ਕੋ ਪੁੱਛੋ ਅੰਦਰ ਆਈਏ ਕਿ ਨਹੀਂ ਹੈ। ਅੰਦਰ ਮੇਰਾ ਪਰਸਨਲ ਹੁੰਦਾ ਹੈ, ਬੰਦੇ ਨੇ ਅੰਦਰ ਸੋ ਬਹਿਣਾ ਖਲੋਣਾ ਸੋਣਾ ਹੁੰਦਾ ਵੈ।
ਵੇੜੇ ਨੇੜੇ ਚ ਵਿਹੜੇ ਚ ਸੋਣਾ ਤੁਸੀਂ, ਤੁਹਾਡੇ ਬੈੱਡਰੂਮ 'ਚ ਥੋੜੀ ਚੱਲੇ ਆ।
ਲੈ ਮੇਰਾ ਵਿਹੜਾ, ਮੈਂ ਜਿੱਥੇ ਮਰਜੀ ਇੱਥੇ ਮੰਜਾ ਡਾਵਾਂ ਭਾਵੇਂ ਉੱਥੇ ਡਾਵਾਂ, ਤੈਨੂੰ ਪੁੱਛ ਕੇ ਡਾਵਾਂ ਮੈਂ?
ਫਿਰ ਮੰਜੇ ਡਾਲੋ, ਕੰਮ ਕੁਮ ਰਹਿਣ ਦਿਓ ਫਿਰ। ਜੇ ਨਹੀਂ ਉਹਨਾਂ ਨੇ ਕਰਨਾ ਨਹੀਂ, ਆਂਟੀ ਨੇ ਕਹਿੰਦੀ ਮੈਨੂੰ ਗਰਮੀ ਲੱਗਦੀ ਪਈ ਹੈ।
ਤੂੰ ਤਾਂ ਮੇਰੇ ਸੂਟ ਲੈ ਕੇ ਜਾਏਂਗਾ ਜਦੋਂ ਦੇਖੋ।
ਤੇ ਬਾਹਰ ਰੱਖਾਂ ਨਾ, ਬਾਹਰ ਨਾ ਰੱਖਾਂ।
ਚੱਲ ਆ ਹੁਣ। ਆਂਟੀ ਜੀ, ਤੁਸੀਂ ਸਿਆਣੇ ਬਿਆਣੇ ਹੋ, ਚੰਗਾ ਲੱਗਦਾ ਆਦਮੀ ਅੰਦਰ ਬਹਿ ਕੇ ਕਮਰੇ 'ਚ ਸੂਟ ਸੀਏਗਾ?
ਹਾਏ ਹਾਏ, ਤੇ ਧੀਏ ਬਾਹਰ ਇੰਨੀ ਗਰਮੀ ਹੈਗੀ ਹੈ, ਦੱਸ ਜੇ ਸਾਨੂੰ ਗਰਮੀ ਲੱਗਦੀ ਤੈਨੂੰ ਨਾ ਗਰਮੀ ਲੱਗਦੀ ਹੋਏਗੀ?
ਤੇ ਕੋਈ ਵੱਖਰੀ ਵਰਨੀ ਹੈ? ਨਹੀਂ, ਜਿਹੜੇ ਲੇਬਰ ਬਾਹਰ ਵਿਚਾਰੇ ਮਜ਼ਦੂਰ ਇੱਟਾਂ ਢੋਂਦੇ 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 ਸਾਰਾ ਦਿਨ ਦਿਹਾੜੀ ਤੇ ਲੱਗੇ ਰਹਿੰਦੇ, ਉਹਨਾਂ ਨੂੰ ਗਰਮੀ ਨਹੀਂ ਲੱਗਦੀ?
ਆਇਆ ਧੀਏ, ਆਪੋ ਆਪਣਾ ਸਰੀਰ
ਸਾਨੂੰ ਵੱਖਰੀ ਲਾਟ ਸਾਹਿਬ ਹੈ।
ਉਹ ਮੈਨੂੰ ਨਹੀਂ ਗਰਮੀ ਲੱਗਦੀ, ਆਂਟੀ ਨੂੰ ਗਰਮੀ ਲੱਗਦੀ ਏ।
ਹੁੰਦਾ। ਆਹੋ।
ਕੀ ਹੋ ਗਿਆ ਤੁਹਾਨੂੰ? ਮੈਂ ਤੇ ਤੁਸੀਂ ਮੈਨੂੰ ਕਟਿੰਗ ਕਰਕੇ ਦੇਣੀ, ਮੈਂ ਘਰ ਜਾ ਕੇ ਸੀਨੇ ਆ, ਮੈਂ ਇੱਥੇ ਥੋੜੀ ਸੀਨੇ ਤੁਹਾਡੇ ਸੂਟ।
ਘਰ ਘੁਰ ਨਹੀਂ ਆਪਾਂ ਦੇਣੇ ਸੂਟ।
ਤਾਂ ਅੱਗੇ ਘਰ ਹੀ ਸਿੱਧੇ ਮੈਂ।
ਉਹ ਗਲੇ ਗੁਲੇ ਇੰਨੇ ਡੀਪ ਕਰਤੇ
ਮਸ਼ੀਨ ਤੁਹਾਡੇ ਕੋਲ ਇੱਕ ਹੈਗੀ ਆ, ਬੁਟੀਕ ਖੋਲ ਕੇ ਬੈਠੇ ਹੋ ਵੱਡੀ। ਮਸ਼ੀਨਾਂ ਦੋ ਤਿੰਨ ਲਿਆ ਕੇ ਰੱਖੋ, ਫੇਰ ਹੀ ਇੱਥੇ ਕੰਮ ਕਰਾਂਗੇ। ਜਿਹੜੇ ਪਹਿਲੇ ਘਰ ਕੱਢੇ ਜਾਂ ਮਸ਼ੀਨ ਜਿਹੜੀ ਠੀਕ ਕਰਨੀ ਦਿੱਤੀ, ਲੈ ਗਿਆ ਉਹਨੂੰ।
ਆਪਾਂ ਆਪੇ ਲੈਵਾਂਗੇ, ਸਾਨੂੰ ਪਤਾ ਹੈ ਆਪਾਂ ਕੀ ਕਰਨਾ ਵੇ। ਸਾਨੂੰ ਨਾ ਅਕਲ ਨਾ ਦੇ ਜ਼ਿਆਦਾ।
ਆਹੋ,
ਹਾਂ,
ਅਕਲ ਜਦੋਂ ਘੱਟ ਹੋਵੇ ਦੇਣੀ ਪੈਂਦੀ ਏ।
ਠੀਕ ਹੈ।
ਨਹੀਂ, ਕੁਛ ਨਹੀਂ, ਕੁਛ ਨਹੀਂ, ਮੈਂ ਕੁਛ ਕਹਿਣਾ ਤੇ ਤੁਹਾਨੂੰ।
ਦੇਖ ਮੈਂ ਇੱਥੇ ਪਰਸੋਂ, ਤੈਨੂੰ ਪਤਾ ਮੈਂ ਦੁਪਹਿਰ ਵੇਲੇ ਇੱਥੇ ਸੋ ਜਾਂਦੀ ਮੰਜਾ ਮੁੰਜਾ ਫੋਲਡਿੰਗ ਡਾਹ ਕੇ। ਹੁਣ ਇਹ
ਚੱਲ ਕੋਈ ਗੱਲ ਨਹੀਂ ਕਿ ਤੂੰ ਕਮਰੇ 'ਚ ਸੌਂ ਜੇ।
ਇਹਨਾਂ ਦਾ ਬੋਲਡਿੰਗ ਮੰਜਾ ਬਾਹਰ ਢਵਾ ਦਿੰਦੇ ਆ, ਠੀਕ ਹੈ ਨੀ?
ਆਹੋ, ਇਹਨਾਂ ਨੂੰ ਇਹਨਾਂ ਨੂੰ ਧੁੱਪੇ ਸਗੋਂ ਸਵਾਉਂਦੇ ਆ।
ਆਹੋ,
ਆਹ, ਇਹਨਾਂ ਨੂੰ ਵੀ ਪਤਾ ਲੱਗੇ ਗਰਮੀ ਕਿੰਨੀ ਕੁ ਹੁੰਦੀ ਹੈ।
ਗਰਮੀ ਕਿੰਨੀ ਹੁੰਦੀ ਹੈ।
ਆਹ।
ਜੇ ਨਹੀਂ ਜੇ ਨਹੀਂ ਨਾ, ਮੇਰੀ ਗੱਲ ਸੁਣੋ, ਨਹੀਂ ਗੱਲ ਮਨਜ਼ੂਰ ਹੈ, ਚਲੋ ਉੱਠੋ ਚਲੀਏ ਆਪਾਂ, ਚਲੀਏ,
ਚੱਲ ਦੋ ਮਿੰਟ ਉੱਧਰ ਮੁੜ ਜਾ।
ਆਹ,
ਆਪਾਂ ਨਹੀਂ ਕੰਮ ਕਰਨਾ।
ਸਾਨੂੰ ਜ਼ਿਆਦਾ ਹੀ ਗਰਮੀ ਲੱਗਦੀ ਹੈ, ਉਹਨਾਂ ਨੂੰ ਤੇ ਨਹੀਂ ਲੱਗਦੀ। ਉਹ ਕੁਝ ਬੋਲਦੇ?
ਲੱਗਦੀ ਹੈ, ਆਂਟੀ ਨੇ ਮੈਨੂੰ ਕਿਹਾ ਹੈ।
ਹਾਂ, ਆਂਟੀ ਨੇ ਕਿਵੇਂ ਕਹਿਤਾ? ਤੈਨੂੰ ਫੋਨ ਕਰਕੇ ਕਿਹਾ?
ਆਂਟੀ ਵੇਖ ਲਓ, ਜੇ ਮੇਰੀ ਗੱਲ ਸੁਣੋ, ਜੇ ਇਹਨਾਂ ਨੇ ਨਹੀਂ ਨਾ ਕੰਮ ਕਰਾਉਣਾ ਤਾਂ ਚਲੋ ਉੱਠੋ ਚਲੀਏ,
ਮੇਰੇ ਸਾਹਮਣੇ ਆਂਟੀ ਬੈਠੀ। ਮੈਂ ਅੰਦਰ ਅੰਦਰ ਕੋਈ ਨਹੀਂ ਬਿਠਾਣਾ।
ਚਲੋ।
ਚਲੋ ਉੱਠੋ।
ਆਹੋ, ਚੱਲ ਆਪਾਂ ਫਿਰ ਚੱਲਦੇ ਹਾਂ ਫਿਰ, ਹੋਰ ਕੀ ਹੈ ਵਾ, ਇੰਨੀ ਗਰਮੀ ਹੈਗੀ ਤੇ ਬਾਹਰ ਅਸੀਂ ਕਿੱਥੇ ਗਰਮੀ 'ਚ ਬਈਏ।
ਹਾਂ, ਅਸੀਂ ਨਹੀਂ ਕੰਮ ਕਰ ਸਕਦੇ।
ਉਹ ਮਾਤਾ, ਉਹ ਆਂਟੀ ਤੈਨੂੰ ਕੀ ਹੋਇਆ ਵੀ?
ਆਹੋ। ਉਹ ਯਾਰ ਤੂੰ ਭਲਾ ਆਪ ਸੋਚ ਸਹੀ, ਬਾਹਰ ਵੇਖ ਕਿੰਨੀ ਗਰਮੀ ਹੈ।
ਉਹ ਕੱਲ ਦਾ ਆਇਆ, ਉਹਦੇ ਪਿੱਛੇ ਤੂੰ ਮੈਨੂੰ ਸਾਲਾਂ ਦੀ ਪੁਰਾਣੀ ਆਪਣੀ ਛੱਡ ਜਾਏਂਗੀ ਮੈਡਮ ਨੂੰ। ਉਂਝ ਤੇ ਬੜਾ ਕਹਿੰਦੀ ਤੂੰ ਤੇ ਮੇਰੀ ਧੀ ਹੈ।
ਮੈਂ ਛੱਡਣ ਨੂੰ ਥੋੜੀ ਕਹਿੰਦੀ ਆ, ਮੈਂ ਤੈਨੂੰ ਛੱਡਣ ਥੋੜੀ ਕਹਿੰਦੀ, ਮੈਂ ਤੇ ਤੈਨੂੰ ਬਹਿਣ ਵੱਲੋਂ ਕਹਿੰਦੀ ਪਈ ਆ ਇੱਥੇ ਵੀ ਦੱਸ ਬਾਹਰ ਗਰਮੀ ਹੈ ਤੇ ਇੱਥੇ ਡਾਲ।
ਤੁਸੀਂ ਤੇ ਆਪਣੀ ਮਸ਼ੀਨ ਵੀ ਡਾਲੀ ਹੈ, ਸਾਰਾ ਆਪਣਾ ਕਮਰਾ ਵੀ ਸੈੱਟ ਕਰਕੇ ਬਹਿ ਗਏ ਹੋ ਤੁਸੀਂ ਤੇ।
ਆਹ ਆ ਤੇ ਫਿਰ ਹੁਣ ਕਿੱਥੇ ਜਾਈਏ ਫਿਰ ਅਸੀਂ ਦੱਸ? ਬਾਹਰ ਵੇਖ ਕਿੰਨੀ ਕਿੰਨੀ ਧੁੱਪ ਹੈਗੀ ਹੈ, ਬੈਠਾ ਜਾਂਦਾ ਨੀ ਬਾਹਰ, ਤਾਈਓ ਮੈਂ ਅੰਦਰ ਲੈ ਕੇ ਆਈ ਆ।
ਲੋਕਾਂ ਨੇ ਪਾਰਲਰ ਖੋਲੇ ਹੁੰਦੇ ਆ, ਉਹ ਘਰਾਂ ਦੇ ਅੰਦਰ ਖੋਲੇ ਹੁੰਦੇ, ਬਾਹਰ ਖੋਲੇ ਹੁੰਦੇ ਆ।
ਆਹ।
ਇੱਥੇ ਨਜ਼ਰਾਂ ਵੀ ਖਾਂਦੀਆਂ ਨੇ ਲੋਕਾਂ ਦੀਆਂ।
ਹਾਂ
ਹਾਂ, ਨਜ਼ਰਾਂ ਲੱਗਦੀਆਂ, ਨਜ਼ਰਾਂ ਤੇ ਕੀ ਕਵਾਂ।
ਆਹੋ, ਲੰਘਦੇ ਆਂਦੇ, ਜਿਹੜਾ ਆਂਦਾ ਖਲੋ ਜਾਂਦਾ, ਜਿਹੜਾ ਆਂਦਾ ਖਲੋ ਜਾਂਦਾ।
ਆ ਅੰਦਰ ਚੁੱਪ ਕਰਕੇ ਨਾਲੇ ਰਮਾਨ ਨਾਲ ਬੰਦਾ ਕੰਮ, ਨਾਲੇ ਦੂਣਾ ਕੰਮ ਨਿਕਲਦਾ ਹੈ।
ਉਹ ਸ਼ੁਕਰ ਕਰੋ ਤੁਸੀਂ ਇਹ।
ਚਲੋ ਵੇਖ ਲੈਨੇ ਆ ਕਿ ਕਿੰਨਾ ਕੁ ਤੁਸੀਂ ਅੰਦਰ ਕੰਮ।
ਆਹੋ ਆਹ ਅੰਦਰ ਅੰਦਰ ਪਤਾ ਕਿੰਨਾ ਕੰਮ ਨਿਬੜਦਾ ਹੈ।
ਦੋ ਮਿੰਟ ਮੈਂ ਆਂਟੀ ਨਾਲ ਗੱਲ ਕਰਨੀ ਆ। ਆਂਟੀ, ਤੂੰ ਉਹਦੇ ਉਹਦੇ ਸਾਹਮਣੇ ਨਾ ਬਹੁਤ ਮੱਛਰਿਆ ਨਾ ਕਰ। ਤੇ ਮੇਰੀ ਗੱਲ ਸੁਣ, ਸ਼ੁਕਰ ਹੈ ਕਿਤੇ ਸਾਡਾ ਕੰਮ ਤੇ ਭੁਗਤਿਆ ਆ, ਟੁੱਟਾ ਫੁੱਟਾ ਟੇਲਰ ਕੰਮ ਤੇ ਆ ਗਿਆ ਸਾਡੇ, ਜਿਹੜਾ ਸਾਡਾ ਕੰਮ ਤੇ ਭੁਗਤਿਆ।
ਕੀ ਗਿਆ? ਟੁੱਟਾ ਫੁੱਟਾ ਟੇਲਰ? ਅੱਛਾ, ਤੁਹਾਡਾ ਕੰਮ ਭੁਗਤ ਗਿਆ, ਹੁਣ ਇਹ ਟੁੱਟਾ ਫੁੱਟਾ ਟੇਲਰ ਹੈ।
ਆਹ
ਚੰਗਾ ਜੀ, ਤੁਹਾਡਾ ਕੰਮ ਭੁਗਤ ਗਿਆ ਨਾ, ਟੁੱਟਾ ਫੁੱਟਾ ਟੇਲਰ ਹੈ ਨਾ। ਚੰਗਾ, ਸਤਿ ਸ੍ਰੀ ਅਕਾਲ ਜੀ।
ਉਹ ਟੇਲਰ ਸਾਹਿਬ ਜੀ ਹੁੰਦੇ।
ਬੜੀ ਗਰਮੀ।
ਅੱਜ ਆਹ ਹੀ ਗਲੀ ਲੱਗਦੀ, ਘਰ ਤਾਂ ਆਹੀ ਲੱਗਦਾ ਵਾ। ਮਸ਼ੀਨ ਕਿੱਥੇ ਆ? ਮੈਨੂੰ ਲੱਗਦਾ ਘਰ ਤਾਂ ਨਹੀਂ ਬਦਲ ਲਿਆ ਇਹਨਾਂ ਨੇ। ਚੱਲ ਅੰਦਰ ਜਾ ਕੇ ਵੇਖਦੇ ਆ। ਦੀਦੀ, ਦੀਦੀ ਕਿੱਥੇ ਗਈ ਹੈ?
ਹਾਂਜੀ, ਆ ਜਾਓ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਦੀਦੀ ਕਿੱਥੇ ਗਿਆ?
ਦੀਦੀ ਨਾ ਥੋੜਾ ਰੈਸਟ ਕਰਨ ਦੇ, ਆ ਜਾਓ।
ਹਾਂਜੀ।